ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ। ਅਜ ਮਿਲਾ ਹਰ ਮਨ ਪਾਏ, ਪੰਜ ਮਿਲੇ ਸੁਖ ਪਾਇਆ, ਪੰਜ ਮਿਲੇ ਸੁਖ ਪਾਇਆ, ਪੰਜ ਮਿਲੇ ਸੁਖ ਪਾਇਆ, ਪੰਜ ਮਿਲੇ ਸੁਖ ਪਾਇਆ, ਪੰਜ ਮਿਲੇ ਸੁਖ ਪਾਇਆ। ਹਮ ਘਰ ਸਾਜਨ ਆਏ, ਸਾਚੇ ਮੇਲ ਮਿਲਾਏ, ਹਮ ਘਰ ਸਾਜਨ ਆਏ।
ਆਂਟੀ ਇੱਧਰ ਦੇਖੋ, ਆਂਟੀ ਬਖਸ਼ੋ।
ਕਿਰਪਾ ਕਰੇ ਤਾ ਸਤਿਗੁਰ ਮੇਲੇ, ਕਿਰਪਾ ਕਰੇ ਤਾ ਸਤਿਗੁਰ ਮੇਲੇ। ਹਰ ਹਰ ਨਾਮ, ਹਰ ਨਾਮ ਧਿਆਇ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, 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 ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ। ਭਾਜੀ ਜਗ੍ਹਾ ਛੱਡ ਦੋ, ਅੱਗੇ ਦੁਨੀਆ ਖੜੀ, ਸਾਈਡ ਤੋਂ।
ਹਰ ਹਰ ਨਾਮ ਧਿਆਇ, ਹਰ ਹਰ ਨਾਮ ਧਿਆਇ, ਕੋਈ ਆਣ ਮਿਲਾ ਮੇਰਾ ਪ੍ਰੀਤਮ ਪਿਆਰਾ, ਕੋਈ ਆਣ ਮਿਲਾ ਮੇਰਾ ਪ੍ਰੀਤਮ ਪਿਆਰਾ। ਜੇ ਸੁਖ ਦੇਤਾ ਤੁਝੈ ਅਰਾਧੀ, ਜੇ ਸੁਖ ਦੇਤਾ ਤੁਝੈ ਅਰਾਧੀ। ਜੇ ਸੁਖ ਦੇਤਾ ਤੁਝੈ ਅਰਾਧੀ, ਜੇ ਸੁਖ ਦੇਤਾ ਤੁਝੈ ਅਰਾਧੀ, ਦੁੱਖ ਵੀ ਤੁਝੈ ਧਿਆਈ, ਦੁੱਖ ਵੀ ਤੁਝੈ ਧਿਆਈ, ਕੋਈ ਆਣ ਮਿਲਾ ਮੇਰਾ ਪ੍ਰੀਤਮ ਪਿਆਰਾ, ਕੋਈ ਆਣ ਮਿਲਾ ਮੇਰਾ ਪ੍ਰੀਤਮ ਪਿਆਰਾ, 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 ਕੋਈ ਆਣ ਮਿਲਾ ਮੇਰਾ ਪ੍ਰੀਤਮ ਪਿਆਰਾ, ਕੋਈ ਆਣ ਮਿਲਾ ਮੇਰਾ ਪ੍ਰੀਤਮ ਪਿਆਰਾ। ਜੇ ਭੁਖ ਦੇਤਾ ਇਤ ਹੀ ਰਾਜਾ, ਜੇ ਭੁਖ ਦੇਤਾ ਇਤ ਹੀ ਰਾਜਾ, ਦੁੱਖ ਵਿੱਚ ਸੁਖ ਮਨਾਈ, ਦੁੱਖ ਵਿੱਚ ਸੁਖ ਮਨਾਈ, ਕੋਈ ਆਣ ਮਨਾਵੇ ਮੇਰਾ ਪ੍ਰੀਤਮ ਪਿਆਰਾ, ਕੋਈ ਆਣ।
ਕੈਮਰਾ ਨਹੀਂ ਦੇਖਣਾ, ਕੈਮਰਾ ਦਾ ਕੰਮ।
ਹਰ ਮੇਰੇ ਬਾਬਲਾ, ਹਰ ਦੇਵੋ ਦਾਨ ਮੈਂ ਦਾਜੋ। ਹਰ ਪ੍ਰਭ ਮੇਰੇ ਬਾਬਲਾ, ਦੇਵੋ ਦਾਨ ਮੈਂ ਦਾਜੋ। ਹਰ ਪ੍ਰਭ ਮੇਰੇ ਬਾਬਲਾ, ਹਰ ਦੇਵੋ ਦਾਨ ਮੈਂ ਦਾਜੋ। ਹਰ ਪ੍ਰਭ ਮੇਰੇ ਬਾਬਲਾ, ਦੇਵੋ ਦਾਨ ਮੈਂ ਦਾਜੋ। ਹਰ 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 ਦੇਵੋ ਦਾਨ ਮੈਂ ਦਾਜੋ। ਦੇਵੋ ਦਾਨ ਮੈਂ। ਹਰ ਪ੍ਰਭ ਮੇਰੇ ਬਾਬਲਾ, ਦੇਵੋ ਦਾਨ ਮੈਂ ਦਾਜੋ। ਹਰ ਪ੍ਰਭ ਮੇਰੇ ਬਾਬਲਾ, ਦੇਵੋ ਦਾਨ ਮੈਂ ਦਾਜੋ। ਹਰ ਦੇਵੋ ਦਾਨ ਮੈਂ ਦਾਜੋ। ਦੇਵੋ ਦਾਨ ਮੈਂ ਦਾਜੋ। ਦੇਵੋ ਦਾਨ ਮੈਂ ਦਾਜੋ। ਹਰ ਦੇਵੋ ਦਾਨ ਮੈਂ ਦਾਜੋ। ਦੇਵੋ ਦਾਨ ਮੈਂ ਦਾਜੋ। ਹਰ ਪ੍ਰਭ ਮੇਰੇ ਬਾਬਲਾ, ਦੇਵੋ ਦਾਨ ਮੈਂ ਦਾਜੋ। ਹਰ ਪ੍ਰਭ ਮੇਰੇ ਬਾਬਲਾ, ਦੇਵੋ ਦਾਨ ਮੈਂ ਦਾਜੋ। ਹਰ ਕਪੜੋ ਹਰ ਸੋਭਾ ਦੇਵੋ, ਜਿਤ ਸਬਰੈ ਮੇਰਾ ਕਾਜੋ। ਹਰ ਕਪੜੋ ਸੋਭਾ ਦੇਵੋ, ਸਬਰੈ ਮੇਰਾ ਕਾਜੋ। ਜਿਤ ਸਬਰੈ ਮੇਰਾ ਕਾਜੋ। ਜਿਤ ਸਬਰੈ ਮੇਰਾ ਕਾਜੋ। ਜਿਤ ਸਬਰੈ ਮੇਰਾ ਕਾਜੋ। ਜਿਤ ਸਬਰੈ ਮੇਰਾ ਕਾਜੋ। ਹਰ ਪ੍ਰਭ ਮੇਰੇ ਬਾਬਲਾ, ਦੇਵੋ ਦਾਨ ਮੈਂ ਦਾਜੋ। ਹਰ ਪ੍ਰਭ ਮੇਰੇ ਬਾਬਲਾ, ਦੇਵੋ ਦਾਨ ਮੈਂ ਦਾਜੋ। ਹਰ ਹਰ ਭਗਤੀ ਹਰ ਕਾਜ ਸੁਹੇਲਾ, ਸਤਿਗੁਰ ਦਾਨ ਦਿਵਾਇਆ। ਹਰ ਹਰ ਭਗਤੀ ਕਾਜ ਸੁਹੇਲਾ, ਗੁਰ ਸਤਿਗੁਰ ਦਾਨ ਦਿਵਾਇਆ। ਸਤਿਗੁਰ ਦਾਨ ਦਿਵਾਇਆ। ਸਤਿਗੁਰ ਦਾਨ ਦਿਵਾਇਆ। ਗੁਰ ਸਤਿਗੁਰ ਦਾਨ ਦਿਵਾਇਆ। ਸਤਿਗੁਰ ਦਾਨ ਦਿਵਾਇਆ। ਹਰ ਪ੍ਰਭ ਮੇਰੇ ਬਾਬਲਾ, ਹਰ ਦੇਵੋ ਦਾਨ ਮੈਂ ਦਾਜੋ। ਹਰ ਪ੍ਰਭ ਮੇਰੇ ਬਾਬਲਾ, ਦੇਵੋ ਦਾਨ।
ਮੈਂ ਦਾਜੋ। ਹਰ ਦੇਵੋ ਦਾਨ ਮੈਂ ਦਾਜੋ, ਹਰ ਦੇਵੋ ਦਾਨ ਮੈਂ ਦਾਜੋ, ਦੇਵੋ ਦਾਨ ਮੈਂ ਦਾਜੋ, ਹਰ ਦੇਵੋ ਦਾਨ ਮੈਂ ਦਾਜੋ। ਹਰ ਪ੍ਰਭ ਮੇਰੇ ਬਾਵਲਾ ਦੇਵੋ ਦਾਨ ਮੈਂ ਦਾਜੋ। ਹਰ ਪ੍ਰਭ ਮੇਰੇ ਬਾਵਲਾ ਦੇਵੋ ਦਾਨ ਮੈਂ ਦਾਜੋ। ਖੰਡ ਬਰ ਭੰਡ ਹਰ ਸੋਭਾ ਹੋਈ ਤੇ ਦਾਨ ਨ ਰਲੈ ਰਲਾਇਆ। ਖੰਡ ਬਰ ਭੰਡ ਹਰ ਸੋਭਾ ਹੋਈ, ਦਾਨ ਨ ਰਲੈ ਰਲਾਇਆ, ਦਾਨ ਨ ਰਲੈ ਰਲਾਇਆ, ਦਾਨ ਨ ਰਲੈ ਰਲਾਇਆ, ਦਾਨ ਨ ਰਲੈ ਰਲਾਇਆ, ਦਾਨ ਨ ਰਲੈ ਰਲਾਇਆ। ਹਰ ਪ੍ਰਭ ਮੇਰੇ ਬਾਵਲਾ ਦੇਵੋ ਦਾਨ ਮੈਂ ਦਾਜੋ। ਹਰ ਪ੍ਰਭ ਮੇਰੇ ਬਾਵਲਾ ਦੇਵੋ ਦਾਨ ਮੈਂ ਦਾਜੋ। ਦੇਵੋ ਦਾਨ ਮੈਂ ਦਾਜੋ, ਦੇਵੋ ਦਾਨ ਮੈਂ ਦਾਜੋ, ਦੇਵੋ ਦਾਨ ਮੈਂ ਦਾਜੋ, ਦੇਵੋ ਦਾਨ ਮੈਂ ਦਾਜੋ। ਹਰ ਪ੍ਰਭ ਮੇਰੇ ਬਾਵਲਾ ਦੇਵੋ ਦਾਨ ਮੈਂ ਦਾਜੋ। ਹਰ ਪ੍ਰਭ ਮੇਰੇ ਬਾਵਲਾ ਦੇਵੋ ਦਾਨ ਮੈਂ ਦਾਜੋ। ਕੀਤਾ ਲੋੜੀਏ ਕੰਮ, ਕੀਤਾ ਲੋੜੀਏ ਕੰਮ, ਕੀਤਾ ਲੋੜੀਏ ਕੰਮ, ਕੀਤਾ ਲੋੜੀਏ ਕੰਮ, ਸੋ ਹਰ ਪੈ ਆਖੀਐ ਕਾਰਜ ਤੇ ਸਵਾਰ, ਕਾਰਜ ਤੇ ਸਵਾਰ। ਸਤਿਗੁਰ ਸਤ ਸਾਖੀਐ, ਸੰਤਾਂ ਸੰਗ ਨਿਦਾਨ, ਸੰਤਾਂ ਸੰਗ ਨਿਦਾਨ, ਅੰਮ੍ਰਿਤ ਰਸ ਚਾਖੀਐ।
ਲਾਗੀ Ardaas ਹਮਾਰੀ ਜੀਉ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ।
ਵਾਰ ਸ਼੍ਰੀ ਭਗਉਤੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਨ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਾਹਿਬ ਸਿਮਰਿਏ ਘਰ ਨੌ ਨਿਧ ਆਵੇ ਧਾਏ। ਸਭ ਥਾਈ ਹੋਈ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਈ। ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ ਸੱਚੇ ਪਿਤਾ ਵਾਹਿਗੁਰੂ ਜੀ, ਆਪ ਦੇ ਪਵਿੱਤਰ ਚਰਨਾਂ ਕਮਲਾਂ ਵਿਖੇ ਅਰਦਾਸ ਬੇਨਤੀ ਹੈ, ਮਾਲਕ ਆਪ ਦੀ ਅਪਾਰ ਕਿਰਪਾ ਹੋਈ ਏ। ਸ਼ਹਿਨਸ਼ਾਹ ਪਿਤਾ ਦੋਨਾਂ ਪਰਿਵਾਰਾਂ ਉੱਤੇ ਮਾਲਕ ਜੀ, ਦੋਨਾਂ ਵੀਰ ਪਰਮਜੀਤ ਸਿੰਘ ਬੱਚੀ ਦੇ ਪਿਤਾ, ਬੱਚੇ ਦੇ ਪਿਤਾ, ਮਾਲਕ ਜੀ ਉਹ ਪਰਿਵਾਰਾਂ ਤੇ ਆਪ ਜੀ ਨੇ ਕਿਰਪਾ ਕੀਤੀ ਹੈ। ਸ਼ਹਿਨਸ਼ਾਹ ਪਿਤਾ ਉਹਨਾਂ ਦੇ ਬੱਚੇ ਸ਼ਹਿਨਸ਼ਾਹ ਪਿਤਾ ਜੀ ਰੌਲ ਸਿੰਘ ਅਤੇ ਜਨਤ ਕੌਰ ਜੀ ਦਤਾਰ ਜੀਓ, ਆਪ ਦੀ ਅਪਾਰ ਕਿਰਪਾ ਸਦਕਾ ਜੋ ਗ੍ਰਹਿਸਥ ਆਸ਼ਰਮ ਦੇ ਵਿੱਚ ਪ੍ਰਵੇਸ਼ ਹੋ ਰਹੇ ਨੇ, ਆਨੰਦ ਕਾਰਜ ਦੇ ਲਈ ਆਪ ਦੇ ਦਰ ਹਾਜ਼ਰ ਹੋਏ ਨੇ। ਸ਼ਹਿਨਸ਼ਾਹ ਪਿਤਾ ਜੀ ਆਨੰਦ ਕਾਰਜ ਦੀ ਆਰੰਭਤਾ ਲਈ ਸ਼ਹਿਨਸ਼ਾਹ ਪਿਤਾ ਜੀ ਸੁਭਾਗੀ ਜੋੜੇ ਦੇ ਫੇਰਿਆਂ ਦੇ ਲਈ ਆਪ ਦੇ ਚਰਨਾਂ ਕਮਲਾਂ ਵਿਖੇ ਅਰਦਾਸ ਹੈ, ਬੇਨਤੀ ਹੈ, ਇਜਾਜ਼ਤ ਬਖਸ਼ੋ ਮਾਲਕ ਜੀ, ਕਿਰਪਾ ਕਰਨੀ, ਸਿਰ ਤੇ ਮਿਹਰਾਂ ਭਰਿਆ ਧਰ ਕੇ ਸੇਵਾ ਲੈਣੀ ਮਾਲਕ ਜੀ, ਅੰਗ ਸੰਗ ਸਹਾਇ ਰਹਿਣਾ, ਸੁਭਾਗੀ ਜੋੜੀ ਨੂੰ ਚੜ੍ਹਦੀਆਂ ਕਲਾਂ 'ਚ ਰੱਖਣਾ, ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣੀ, ਕਿਰਪਾ ਕਰਨੀ ਮਾਲਕ। ਆਰੰਭਤਾ ਦਾ ਪਵਿੱਤਰ ਹੁਕਮਨਾਮਾ ਬਖਸ਼ ਕੇ ਸੰਗਤਾਂ ਨੂੰ ਕਿਰਤਾਰਥ ਕਰੋ, ਕਾਰਜ ਆਰੰਭ ਕਰਨ ਦੀ ਇਜਾਜ਼ਤ ਬਖਸ਼ੋ। ਸਹੀ ਪਿਆਰੇ ਮੇਲ ਜਿਹੜਾ ਮਿਲਿਆ ਆਪ ਦਾ ਨਾਮ ਚਿੱਤ ਆਵੈ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ।
ਸਤਨਾਮ ਵਾਹਿਗੁਰੂ ਸਾਹਿਬ ਜੀ। ਟੋਡੀ ਮਹਿਲਾ ਪੰਜਵਾਂ। ਹਰ ਵਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾ ਵਿਆਪੈ, ਜਾ ਕੋਟ ਤੁਹਾਰੀ। ਹਰ ਵਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾ ਵਿਆਪੈ, ਜਾ ਕੋ ਓਟ ਤੁਹਾਰੀ। ਰਹਾਉ। ਬਿਨ ਸਿਮਰਨ ਜੋ ਜੀਵਨ ਬਲਣਾ, ਸਰਪ ਜੈਸੇ ਅਰ ਜਾਰੀ। ਨਵ ਖੰਡਨ ਕੋ ਰਾਜ ਕਮਾਵੈ, ਅੰਤ ਚਲੈ ਗੋਹਾਰੀ। ਗੁਣ ਨਿਧਾਨ ਗੁਣ ਤਿਨਹੀ ਗਾਏ, ਜਾ ਕੋ ਕਿਰਪਾ ਧਾਰੀ। ਸੋ ਸੁਖੀਆ ਧੰਨ ਉਸ ਜਨਮ, ਨਾਨਕ ਤਿਸ ਬਲਿਹਾਰੀ। ਗੁਣ ਨਿਦਾਨ ਗੁਣ ਤਿਨ ਹੀ ਗਾਏ, ਜਾ ਕੋ ਕਿਰਪਾ ਧਾਰੀ। ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਧਰ ਬੱਚੇ ਦਾ ਹੱਥ ਨਹੀਂ ਫੜਾਓ, ਆਪੇ ਫੜਾਓ। ਪੱਲੇ ਟੈਂਡੇ ਲਾਗੀ ਲੋ, ਪੱਲੇ ਟੈਂਡੇ ਲਾਗੀ, ਕੁੜਾਵੇ ਡਿੱਠੇ ਗੋ, ਪੱਲੇ ਟੈਂਡੇ ਲਾਗੀ। ਹਮ
ਸਾਹਿਬ ਜੀ। ਸੂਹੀ ਮਹਿਲਾ ਚੌਥਾ। ਹਰ ਪੈਲੜੀ ਲਾਭ ਪਰਵਿਰਤੀ, ਮਾ ਵੇਦ ਧਰਮ ਦਿਰੜੋ, ਪਾਪ ਤਜਾਇਆ ਬਲਰਾਮ ਜੀਓ। ਧਰਮ ਦਿਰੜੋ ਹਰ ਨਾਮ ਧਿਆਵੋ, ਸਿਮਰਤ ਨਾਮ ਦਿਰੜਾਇਆ। ਸਤਿਗੁਰ ਗੁਰ ਪੂਰਾ ਆਰਾਧੋ, ਸਭ ਕਿਲ ਵੇਖ ਪਾਪ ਗਵਾਇਆ। ਸਹਿਜ ਆਨੰਦ ਹੋਆ ਵੱਡ ਭਾਗੀ, ਮਨ ਹਰ ਹਰ ਮੀਠਾ ਲਾਇਆ। ਜਨ ਕਹੈ ਨਾਨਕ ਲਾਭ ਪੈਲੀ, ਆਰੰਭ ਕਾਜ ਰਚਾਇਆ। ਸਹਿਜ ਆਨੰਦ ਹੋਆ ਵੱਡ ਭਾਗੀ, ਮਨ ਹਰ ਹਰ ਮੀਠਾ ਲਾਇਆ। ਜਨ ਕਹੈ ਨਾਨਕ ਲਾਭ ਪੈਲੀ, ਆਰੰਭ ਕਾਜ ਰਚਾਇਆ।
ਮੱਥਾ ਟੇਕਿਓ। ਹਰ ਪਹਿਲੜੀ ਨਾਮ ਹਰ ਪੀਰਤੀ, ਕਰਮ ਦਰੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ, ਪਾਪ ਤਜਾਇਆ ਬਲਰਾਮ ਜੀਓ। ਧਰਮ ਦ੍ਰਿੜੋ ਹਰ ਨਾਮ
ਧਿਆਵੋ ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਪੁਰ ਪੂਰਾ ਆਰਾਧੋ, ਸਤਿਗੁਰ ਪੁਰ ਪੂਰਾ ਆਰਾਧੋ, ਸਭ ਕਿਲਬਿਖ ਪਾਪ ਗਵਾਇਆ। ਸਹਿਜ ਆਨੰਦ ਹੋਆ ਬੜ ਭਾਗੀ, ਮਨ ਹਰ ਹਰ ਮੀਠਾ ਲਾਇਆ। ਜਨ ਕਹੈ ਨਾਨਕ ਲਾਭ ਪੈਣੀ, ਜਨ ਕਹੈ ਨਾਨਕ ਲਾਭ ਪੈਣੀ, ਰੰਗ ਕਾਜ ਰਚਾਇਆ।
ਔਰ ਜ਼ਿਆਦਾ ਟਾਈਮ ਨਹੀਂ ਲੈਣਾ, ਸਿਰਫ ਮਹਾਰਾਜ ਦਾ ਸ਼ੁਕਰਾਨਾ ਕਰਨ ਵਾਸਤੇ ਹੀ ਮਾਈਕ ਪਕੜਿਆ, ਕਿਉਂਕਿ ਮੇਰੀ ਬੱਚੀ ਬੜੀ ਭਾਗਾਂ ਵਾਲੀ ਹੈ। ਮੈਂ ਸਾਰੇ ਜੀਵਨ ਦੇ ਵਿੱਚ ਕਦੇ ਪੱਗ ਨਹੀਂ ਬੰਨ੍ਹੀ, ਪਰ ਅੱਜ ਇਸ ਦੇ ਕਾਰਜ ਦੇ ਵਿੱਚ ਜਿਹੜੀ ਪੱਗ ਸਜਾਈ ਹੈ, ਔਰ ਅੱਜ ਇਸ ਪਗੜੀ ਨੇ ਜੋ ਮੈਨੂੰ ਸਿੱਖਿਆ ਦਿੱਤੀ ਹੈ, ਇਸ ਪਗੜੀ ਦੇ ਵਿੱਚੋਂ ਮੈਨੂੰ ਇਹ ਅਹਿਸਾਸ ਹੋ ਗਿਆ ਕਿ ਕਿਉਂ ਸਾਡੇ ਗੁਰੂ ਸਾਹਿਬ ਨੇ ਦਸਵੀਂ ਪਾਤਸ਼ਾਹੀ ਇਹ ਪਗੜੀ ਹੈ ਜਿਹੜੀ ਇਹ ਕਦੇ ਵੀ ਕਿਸੇ ਸਿੱਖ ਦਾ ਸਿਰ ਨਹੀਂ ਝੁਕਣ ਦਿੰਦੀ। ਸੋ ਮੈਂ ਸਾਰੀ ਸੰਗਤ ਦਾ, ਗੁਰੂ ਘਰ ਦਾ ਬਹੁਤ ਬਹੁਤ ਸ਼ੁਕਰਾਨਾ ਕਰਨਾ ਹੈ, ਜੋ ਅੱਜ ਦਾ ਜੋ ਕਾਰਜ ਆਰੰਭਿਆ ਹੋਇਆ ਹੈ, ਉਹ ਮੇਰੇ ਮਹਾਰਾਜ ਬਾਬਾ ਨਾਨਕ ਦੇਵ ਜੀ ਉਸ ਨੂੰ ਖੁਸ਼ੀਆਂ ਖੁਸ਼ੀਆਂ ਦੇ ਨਾਲ ਸੰਪੂਰਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰ ਮੈਂ ਪਾਇਆ, ਏ ਮਨ ਮੇਰਿਆ ਤੂੰ ਸਦਾ ਰਹੋ ਨਾਲ। ਹਰ ਨਾਮ ਰੋਗ ਮਨ ਦੁਖ ਸਭ ਵਿਸਾਰਾ, ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰ। ਸਭਨਾ ਕਾ ਸਮਰੱਥ ਸੁਆਮੀ ਸੋ ਕਿਉ ਵਿਸਾਰ। ਕਹੈ ਨਾਨਕ ਮਨ ਸਦਾ ਅੰਗ ਮਿਟੋ ਕਿਸ ਦੀਆਂ ਕਹੈ ਨਾਨਕ ਸੁਣੋ ਸੰਤੋ ਸ਼ਬਦ ਪਿਆਰੋ, ਸਤਿਗੁਰ ਆਪੈ ਪੂਰੇ ਬਿਨ ਵਕਤ ਨਾਨਕ ਚਰਨ ਲਾਗੇ ਵਾਜੇ ਅਨਹਦ। ਸੁਣ ਤੇ ਪੁਨੀਤਾ ਤੇ ਪਵਿੱਤ ਪੂਰਿਆ ਭਰਪੂਰੇ, ਵਾਜੇ ਆਨੰਦ
ਵਾਜੇ ਆਨੰਦ ਪੂਰੇ, ਵਾਜੇ ਆਨੰਦ ਪੂਰੇ। ਵਾਹਿਗੁਰੂ ਜੀਓ, ਜਿਨ੍ਹਾਂ ਦਾ ਆਪ ਦੀ ਅਪਾਰ ਕਿਰਪਾ ਸਦਕਾ ਆਪ ਦੇ ਦਰ ਆਪ ਦੇ ਚਰਨਾਂ ਮਾਲਕ ਜੀਓ ਆਪ ਜੀ ਚਲਾਈ ਹੋਈ ਮਰਜ਼ਾਦਾ ਅਨੁਸਾਰ ਸ਼ੁਭ ਆਨੰਦ ਕਾਰਜ ਹੋਏ ਆ। ਬੇਅੰਤ ਮਾਲਕ ਜੀ ਬਾਣੀ ਦੇ ਪਾਠ ਜਾਪ, ਲਾਵਾਂ ਦੇ ਪਾਠ ਕੀਰਤਨ, ਆਨੰਦ ਸਾਹਿਬ ਦੀਆਂ ਛੇ ਪੌੜੀਆਂ ਦੇ ਕੀਰਤਨ ਹੋਏ। ਭੁੱਲ ਚੁੱਕ ਮੁਆਫ ਕਰਿਓ, ਬਖਸ਼ ਲੈਣਾ, ਬਖਸ਼ ਲੈਣਾ ਮਾਲਕ ਸੁਮੱਤ ਬਖਸ਼ਿਓ। ਸਿਰ ਤੇ ਮਿਹਰਾਂ ਭਰਿਆ ਹੱਥ ਧਰ ਕੇ ਸੇਵਾ ਲੈਣੀ, ਸੁਭਾਗੀ ਜੋੜੀ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਿਓ। ਚੜ੍ਹਦੀਆਂ ਕਲਾਂ ਹਰ ਮੈਦਾਨ ਫਤਿਹ ਬਖਸ਼ਿਸ਼ ਕਰਨੀ, ਆਪਣੇ ਦਰ ਘਰ ਨਾਲ ਗੁਰਮਤਿ ਨਾਲ ਜੋੜੀ ਰੱਖਣਾ, ਪਰਿਵਾਰਾਂ ਨੂੰ ਆਪਸ ਵਿੱਚ ਪ੍ਰੇਮ ਪਿਆਰ ਇਤਫਾਕ ਦਾ ਦਾਨ ਬਖਸ਼ਣਾ, ਪਰਿਵਾਰਾਂ ਦਾ ਚੜ੍ਹਦੀਆਂ ਕਲਾਂ ਅੰਗ ਸੰਗ ਸਹਾਈ ਰਹਿਣਾ, ਕਿਰਪਾ ਕਰਨੀ ਮਾਲਕ, ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣੇ। ਬੇਅੰਤ ਮਾਲਕ ਜੀਓ ਭੇਟਾਵਾਂ ਮਾਇਆ ਹਾਜ਼ਰ ਹੋਈ ਏ, ਪ੍ਰਵਾਨਗੀ ਦੇਣੀ, ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣੇ। ਆਪ ਜੀ ਨੂੰ ਪਵਿੱਤਰ ਰੁਮਾਲਾ ਸਾਹਿਬ ਅਰਪਣ ਹੋਇਆ, ਲੋਕ ਪਰਲੋਕ ਪਰਦੇ ਕੱਢਣੇ, ਦੇ ਰੋਗਤਾਵਾਂ ਅੰਗ ਸੰਗ ਸਹਾਈ ਰਹਿਣਾ, ਕਿਰਪਾ ਕਰਨੀ ਮਾਲਕ ਜੀ। ਦਰਾਈ ਸੰਗਤ ਦੀ ਹਾਜ਼ਰੀ ਪ੍ਰਵਾਨ ਕਰਨੀ, ਪੰਥ ਕੌਮ ਨੂੰ ਚੜ੍ਹਦੀਆਂ ਕਲਾਂ ਚ ਰੱਖਣਾ ਮਾਲਕ ਜੀਓ। ਆਪ ਦੀਆਂ ਬਖਸ਼ੀਆਂ ਦਾਤਾਂ ਨੂੰ ਗੁਰਸਿੱਖ ਪਰਿਵਾਰਾਂ ਵੱਲੋਂ ਕੜਾਹ ਪ੍ਰਸ਼ਾਦ ਦੇਗ ਹਾਜ਼ਰੇ, ਦਰ ਪ੍ਰਵਾਨ ਹੋਏ, ਪ੍ਰਵਾਨ ਹੋਇਆ ਪ੍ਰਸ਼ਾਦ ਸਾਧ ਸੰਗਤ ਵਿੱਚ ਅਤੁੱਟ ਵਰਤੇ। ਆਨੰਦ ਸਾਹਿਬ ਦੀਆਂ ਛੇ ਪੌੜੀਆਂ ਦੀ ਅਰਦਾਸ, ਅੱਖਰ ਵਾਧਾ ਘਾਟਾ ਭੁੱਲ ਚੁੱਕ ਮੁਆਫ ਕਰਨੀ, ਸਰਬੱਤ ਦੇ ਕਾਰਜ ਰਾਸ ਕਰਨੇ। ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਵਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਦੋਇ ਆਗਿਆ ਭਈ।
ਵਾਹਿਗੁਰੂ ਸਾਹਿਬ ਜੀ। ਟੋਡੀ ਮਹਲਾ ਪੰਜਵਾਂ। ਰਸਨਾ ਗੁਣ ਗੋਪਾਲ ਨਿਧ ਗਾਇਨ। ਸਾਤ ਸਹਿਜ ਰਹਸ ਮਨ ਉਪਜਿਓ, ਸਗਲੇ ਦੁਖ ਪਲਾਇਨ।
ਰਸਨਾ ਗੁਣ ਗੋਪਾਲ ਨਿਤ ਗਾਇਨ। ਸਾਤ ਸਹਿਜ ਰਹਸ ਮਨ ਉਪਜਿਓ, ਸਗਲੇ ਦੁਖ ਪਲਾਇਨ। ਰਹਾਉ। ਜੋ ਮੰਗੈ ਸੋਈ ਸੋਈ ਪਾਵੈ, ਸੇਵ ਹਰ ਕੇ ਚਰਨ ਰਸਾਇਣ। ਜਨਮ ਮਰਨ ਦਹੁ ਤੇ ਛੁਟੈ, ਭਵ ਜਲ ਜਗਤ ਤਰਾਇਨ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਬਿੰਦ ਪਰਾਇਣ। ਅਵਨਾਸੀ ਖੇਮ ਚਾਹੇ ਜੇ ਨਾਨਕ, ਸਦਾ ਸਿਮਰ ਨਾਰਾਇਣ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਬਿੰਦ ਪਰਾਇਣ। ਅਵਨਾਸੀ ਖੇਮ ਚਾਹੇ ਜੇ ਨਾਨਕ, ਸਦਾ ਸਿਮਰ ਨਾਰਾਇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਬਿਲਕੁਲ ਇੱਕ ਮਨ ਇੱਕ ਚਿੱਤ ਹੋ ਕੇ ਗੁਰੂ ਘਰ ਬੈਠ ਕੇ ਜਿਹਨਾਂ ਆਨੰਦ ਕਾਰਜ ਜੋ ਸਰਵਣ ਕੀਤਾ ਹੈ। ਸੋ ਲੜਕੀ ਵਾਲਿਆਂ ਦੀ ਤਰਫੋਂ ਜੋ ਮੇਰੇ ਵੀਰ ਬਰਾਤੀ ਨੇ, ਵੀਰ ਪਰਮਜੀਤ ਸਿੰਘ ਜੀ ਜਾਂ ਉਹਨਾਂ ਨਾਲ ਜੋ ਬਰਾਤੀ ਸੱਜਣ ਆਏ, ਜੀ ਆਇਆਂ। ਬੇਨਤੀ ਹੈ ਕਿ ਵੈਸੇ ਤਾਂ ਲੜਕੀ ਵਾਲੇ ਦੀ ਤਰਫੋਂ ਕਮੀ ਕੋਈ ਨਹੀਂ ਰਹਿੰਦੀ, ਖਾਸ ਕਰਕੇ ਪਰਮਜੀਤ ਸਿੰਘ ਨੇ, ਪੰਮੇ ਨੇ ਕੋਈ ਕਮੀ ਰੱਖੀ ਨਹੀਂ ਹੋਣੀ। ਵੈਸੇ ਇੰਨੀ ਗੱਲ ਕਹਿਣ ਦੀ ਜ਼ਰੂਰਤ ਵੀ ਨਹੀਂ ਹੈ, ਕਿਉਂਕਿ ਜੋ ਬੱਚੇ ਦਾ ਪਿਤਾ ਉਹ ਵੀ ਸਾਡੇ ਪਿੰਡ ਦਾ ਹੈ। ਉਹ ਵੱਖਰੀ ਗੱਲ ਹੈ ਕਿ ਹੁਣ ਉੱਥੇ ਸੈੱਟ ਨੇ, ਉਹ ਵੀ ਇੱਥੋਂ ਦੇ ਨੇ, ਆਪਣੇ ਨੇ, ਸਾਡੇ ਨੇ, ਇੰਨੀ ਗੱਲ ਕਹਿਣ ਦੀ ਜ਼ਰੂਰਤ ਵੀ ਨਹੀਂ, ਕਿਉਂਕਿ ਉਹਨਾਂ ਦੇ ਨਾਲ ਪੰਜਾਬੀ ਵੀਰ ਗੁਰੂ ਮਹਾਰਾਜ ਜੀ ਦੀ ਜੋ ਜਨਮ ਭੂਮੀ ਹੈ, ਸਾਡੇ ਗੁਰੂਆਂ ਦੀ ਜਨਮ ਭੂਮੀ ਪੰਜਾਬ ਦੀ ਧਰਤੀ ਤੋਂ ਪੰਜਾਬੀ ਵੀਰ ਇੱਥੇ ਪਹੁੰਚੇ ਨੇ। ਸੋ ਉਹਨਾਂ ਦੀ ਸੇਵਾ ਦੇ ਵਿੱਚ ਕੋਈ ਕਮੀ ਰਹਿ ਗਈ ਹੋਵੇ ਤਾਂ ਪਰਿਵਾਰ ਜੋ ਆ ਉਹ ਹੱਥ ਜੋੜ ਕੇ ਮਾਫੀ ਮੰਗਦਾ। ਬਾਕੀ ਸਾਡੀ ਇੱਕ ਮਰਜ਼ਾਦਾ ਗੁਰੂ ਘਰ ਦੀ ਕਿ ਜਿਸ ਵੀ ਬੱਚੇ ਬੱਚੀ ਦਾ ਆਨੰਦ ਕਾਰਜ ਗੁਰੂ ਮਹਾਰਾਜ ਦੇ ਇੱਥੇ ਦੱਸੇ ਮੁਤਾਬਕ ਹੁੰਦਾ, ਆਪਾਂ ਸਰੋਪਾਉ ਦਿੰਦੇ ਹਾਂ, ਗਿਫਟ ਦਿੰਦੇ ਹਾਂ। ਸੋ ਬੱਚੇ ਬੱਚੀ ਨੂੰ ਬੇਨਤੀ ਹੈ ਕਿ ਉਹ ਮੱਥਾ ਟੇਕ ਕੇ ਖੜ੍ਹ ਜਾਣ। ਸਾਡੇ ਪ੍ਰਬੰਧਕ ਵੀਰ ਜਿਹੜੇ ਨੇ ਉਹ ਸਰੋਪਾ ਦੇਣ ਦੀ ਅਤੇ ਜੋ ਉਹ ਦੇਣ ਦੀ ਕਿਰਪਾ ਕਰਨ ਜੀ।
ਫਿਰ ਅੱਗੇ ਆ ਜਾਓ। ਆਓ ਜੀ ਨਾਲ। ਯਾ ਸਾਹਮਣੇ ਦੇਖਿਓ। ਲਗਾਇਆ
ਬੋਲੇ ਸੋ ਨਿਹਾਲ।
ਦੂਜਾ ਤੁਸੀਂ ਲਾਓ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।
ਕਿਵੇਂ? ਬਸ।